ਸਤਨਾਮ ਸ੍ਰੀ ਵਾਹਿਗੁਰੂ ਜੀ। ਨੂਰਦੀਨ ਫੌਜਦਾਰ ਨੂੰ ਹੁਕਮ ਦਿੱਤਾ ਗਿਆ ਕਿ ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਏ ਦੇ ਪਿੰਡ ਨੂੰ ਘੇਰਾ ਪਾਉਣਾ। ਈਕੋ ਘਟਾ ਦੇ ਆਵਾਜ਼ ਕੋ। ਉਹਦੇ ਪਿੰਡ ਨੂੰ ਘੇਰਾ ਪਾਉਣਾ ਹੈ। ਜੇ ਮਹਿਤਾਬ ਸਿੰਘ ਭੰਗੂ ਮਿਲ ਜਾਵੇ ਤੇ ਬੜੀ ਚੰਗੀ ਗੱਲ ਹੈ, ਨਹੀਂ ਤੇ ਉਹਦਾ ਪਰਿਵਾਰ ਬੰਨ੍ਹ ਕੇ ਉਹਦੇ ਬੱਚੇ ਨੂੰ ਮਾਰ ਕੇ ਤੇ ਫੇਰ ਆਉਣਾ ਹੈ। ਮੱਸੇ ਰੰਗੜ ਦੇ ਭਰਾ ਚੜੇ, ਭਤੀਏ ਚੜੇ, ਪੁੱਤ ਭਾਣਜੇ ਸਾਰੇ ਤੁਰੇ, ਮੀਰਾਂਕੋਟ ਪਿੰਡ ਨੂੰ ਘੇਰਾ ਪਾ ਲਿਆ। ਨੱਥਾ ਖਹਿਰਾ ਨੰਬਰਦਾਰ ਆ, ਉਹਨੂੰ ਸੱਦਿਆ ਗਿਆ। ਫੌਜਦਾਰ ਨੇ ਮੱਥੇ ਤੇ ਵੱਟ ਪਾ ਕੇ ਆਖਿਆ, ਨੱਥਿਆ ਤੈਨੂੰ ਪਤਾ ਮੱਸਾ ਰੰਗੜ ਮਰ ਗਿਆ? ਕਹਿੰਦਾ ਜੀ ਜਨਾਬ। ਤੇ ਤੈਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਤੇਰੇ ਪਿੰਡ ਦੇ ਮਹਿਤਾਬ ਸਿੰਘ ਨੇ ਨੱਥਾ ਨੱਥਿਆ ਮੱਸੇ ਰੰਗੜ ਨੂੰ ਮਾਰਿਆ। ਨੱਥਾ ਕਹਿੰਦਾ ਜੀ ਪਤਾ ਲੱਗਾ ਏ, ਮੇਰੇ ਲਾਇਕ ਸੇਵਾ ਕੀ ਆ? ਜਦੋਂ ਆਹ ਗੱਲ ਆਖੀ ਤੇ ਨੂਰਦੀਨ ਫੌਜਦਾਰ ਕਹਿੰਦਾ, ਨੱਥਿਆ ਸੇਵਾ ਕੋਈ ਨਹੀਂ, ਤੇਰੇ ਪਿੰਡ ਵਿੱਚ ਸਰਕਾਰ ਦੇ ਬਾਗੀ ਦਾ ਟੱਬਰ ਰਹਿੰਦਾ, ਸਾਨੂੰ ਹੋਰ ਤੇ ਕੁਝ ਨਹੀਂ ਚਾਹੀਦਾ। ਮਹਿਤਾਬ ਸਿੰਘ ਦਾ ਸੱਤਾਂ ਕੁ ਸਾਲਾਂ ਦਾ ਪੁੱਤ ਆ, ਉਹ ਘਰੋਂ ਚੁੱਕ ਕੇ ਲਿਆ, ਜਾਂ ਉਹਦਾ ਸਿਰ ਵੱਢ ਕੇ ਲੈ ਜਾਈਏ ਜਾਂ ਉਹਦਾ ਖੂਨ ਲੈ ਜਾਈਏ। ਅਸੀਂ ਮੱਸੇ ਰੰਗੜ ਦੀ ਬੇਗਮ ਨੂੰ ਇਹ ਗੱਲ ਜਾ ਕੇ ਦੱਸਣੀ ਆ ਵੀ ਅਸੀਂ ਮੱਸੇ ਦਾ ਬਦਲਾ ਲੈ ਲਿਆ। ਨੱਥਾ ਖਹਿਰਾ ਭਾਵੇਂ ਨੰਬਰਦਾਰ ਸੀ ਪਰ ਰੱਬ ਵਸਦਾ ਸੀ। ਬੰਦਾ ਸਿਆਸੀ ਹੋਵੇ ਤੇ ਰੱਬ ਦੇ ਨੇੜੇ ਨਹੀਂ ਹੁੰਦਾ ਛੇਤੀ ਕੀਤਿਆਂ, ਰੱਬ ਦੇ ਨੇੜੇ ਇੱਕ ਦੋ ਪਰਸੈਂਟ ਹੀ ਹੁੰਦੇ ਆ, ਬਹੁਤਾਤ ਰੱਬ ਤੋਂ ਦੂਰ ਹੋ ਜਾਂਦੀ ਹੈ ਦੁਨੀਆ, ਕੁਦਰਤੀ ਗੱਲ ਆ। ਜਿਹਨੇ ਮੇਰੇ ਵਰਗੇ ਨੇ ਵੇਖਿਆ ਕੱਖ ਨਹੀਂ, ਜਦੋਂ ਪਾਵਰ ਆਉਂਦੀ ਹੈ ਹੱਥ ਦੇ ਵਿੱਚ ਉਦੋਂ ਰੱਬ ਭੁੱਲਣ ਪੈਂਦਾ ਇੱਕ ਵਾਰੀ ਲੋਕਾਂ ਨੂੰ। ਉਹ ਦੋ ਚਾਰ ਪਰਸੈਂਟ ਪੰਜ ਪਰਸੈਂਟ ਬੰਦੇ ਹੁੰਦੇ ਆ ਜਿਹੜੇ ਪਾਵਰ ਵਿੱਚ ਰਹਿ ਕੇ ਵੀ ਰੱਬ ਦੇ ਨੇੜੇ ਹੋ ਜਾਂਦੇ ਆ। ਨੱਥਾ ਭਾਵੇਂ ਨੰਬਰਦਾਰ ਸੀ, ਇਲਾਕੇ ਦਾ ਮਾਲਕ ਸੀ, ਪਰ ਰੱਬ ਨੂੰ ਮੰਨਦਾ ਸੀ। ਉਹ ਕਹਿੰਦਾ ਫੌਜਦਾਰਾ ਮਹਿਤਾਬ ਸਿੰਘ ਆਇਆ ਤੇ ਮੈਂ ਖੁਦ ਫੜਾਉਂਗਾ, ਪਰ ਉਸ ਬੱਚੇ ਦਾ ਕੀ ਦੋਸ਼? ਬੱਚੇ ਨੂੰ ਕੀ ਪਤਾ ਕਿੱਦਾਂ ਕਿਸੇ ਨੂੰ ਮਾਰੀਦਾ, ਤੁਸੀਂ ਛੱਡ ਜਾਓ। ਫੌਜਦਾਰ ਕਹਿੰਦਾ ਇਹ ਸਾਡੀ ਮਰਜ਼ੀ ਆ, ਤੈਨੂੰ ਹੁਕਮ ਮੰਨਣਾ ਪੈਣਾ, ਬੱਚਾ ਘਰੋਂ ਚੁੱਕ ਕੇ ਲਿਆਉਣਾ ਪੈਣਾ। ਲਓ ਜੀ ਨੱਥਾ ਨੰਬਰਦਾਰ ਘਰ ਵੱਲ ਨੂੰ ਤੁਰ ਪਿਆ। ਘਰ ਜਾਣਾ ਨੇ ਮਹਿਤਾਬ ਸਿੰਘ ਦੇ, ਜਿੱਥੋਂ ਸੱਤਾਂ ਕੁ ਸਾਲਾਂ ਦਾ ਬੱਚਾ ਚੁੱਕ ਕੇ ਲਿਆਉਣਾ। ਤੁਰਿਆ ਜਾਂਦਾ, ਆਪਣੇ ਮਨ ਨੂੰ ਆਵਾਜ਼ ਮਾਰ ਕੇ ਕਹਿੰਦਾ, ਮਨਾ ਤੇਰੇ ਵਾਸਤੇ ਬੜੀ ਵੱਡੀ ਸੰਕਟ ਦੀ ਘੜੀ ਆ, ਫਸ ਗਿਆ ਤੂੰ ਚਾਰੇ ਪਾਸੇ। ਕਿਉਂ? ਕਿਉਂਕਿ ਮਹਿਤਾਬ ਸਿੰਘ ਭੰਗੂ ਦੇ ਨਾਲ ਪੱਗ ਵਟਾਈ ਸੀ ਨੱਥੇ ਨੰਬਰਦਾਰ ਨੇ ਕਦੀ। ਜਾਂ ਤੇ ਪੱਗ ਵਟਾਈ ਦੀ ਲਾਜ ਪੱਤ ਰੱਖੇ ਤੇ ਪੁੱਤ ਬਚਾਵੇ, ਪਰ ਉਹਦਾ ਇਵਜ਼ਾਨਾ ਇਹ ਭੁਗਤਣਾ ਪਊ ਵੀ ਸਰਕਾਰ ਨੇ ਇਹਦਾ ਕੱਖ ਨਹੀਂ ਰਹਿਣ ਦੇਣਾ। ਪਰ ਜੇ ਸਰਕਾਰ ਦੀ ਗੱਲ ਮੰਨੇ, ਬੱਚਾ ਫੜਾ ਦੇਵੇ, ਉਧਰਲੇ ਬੰਨੇ ਪੱਗ ਨੂੰ ਲਾਜ ਲੱਗਣੀ ਆ ਤੇ ਰਹਿੰਦੀ ਦੁਨੀਆ ਤੱਕ ਲੋਕਾਂ ਨੇ ਗਦਾਰ ਗਦਾਰ ਕਿਆ ਕਰਨਾ ਹੈ। ਵੇਖੋ ਜਦੋਂ ਬੰਦੇ ਕਈ ਵਾਰੀ ਸ਼ਬਦਾਂ ਦੇ ਹੇੜ ਗੇੜ 'ਚ ਫਸ ਜਾਂਦੇ ਆ ਨਾ, ਨਾ ਇੱਧਰ ਜੋਗੀ ਹੋਈਏ ਤੇ ਨਾ ਇੱਧਰ ਜੋਗੀ ਹੋਈਏ, ਉਦੋਂ ਬੜਾ ਦਿਲ ਤਗੜਾ ਜਿਹਾ ਰੱਖ ਕੇ ਫੈਸਲਾ ਲੈਣਾ ਪੈਂਦਾ। ਨੱਥਾ ਨੰਬਰਦਾਰ ਸੋਚਦਾ, ਮਨਾ ਜੇ ਨੰਬਰਦਾਰੀ ਦੇ ਮਗਰ ਪਿਓ ਵੀ ਨੰਬਰਦਾਰੀ ਬਾਜੇ, ਤੇ ਰਹਿੰਦੀ ਦੁਨੀਆ ਤੱਕ ਕੌਮ ਨੇ ਤੈਨੂੰ ਧੋਖੇਬਾਜ਼ ਕਹਿਣਾ ਵੀ ਤੂੰ ਕਿਸੇ ਨਾਲ ਪੱਗ ਵਟਾ ਕੇ ਧੋਖਾ ਕੀਤਾ ਸੀ। ਪਰ ਯਾਦ ਰੱਖ, ਜੇ ਤੂੰ ਵਟਾਈ ਪੱਗ ਦੀ ਲਾਜ ਰੱਖਦਾ, ਜੇ ਬਾਂਹ ਫੜੀ ਮਗਰ ਜਾਣਾ ਵੀ ਕੋਈ ਨਹੀਂ ਯਾਰੀ ਬਚਾਉਣੀ ਆ, ਨੰਬਰਦਾਰੀ ਦੀ ਕਿਹੜੀ ਗੱਲ ਆ, ਪਰ ਉਹ ਰਾਹ ਬੜਾ ਔਖਾ ਈ, ਅਗਲਿਆਂ ਨੇ ਤੇਰਾ ਛੱਡਣਾ ਕੱਖ ਨਹੀਂ ਆ। ਇੱਥੇ ਆ ਕੇ ਬੰਦੇ ਫਸ ਜਾਂਦੇ ਆ ਵੀ ਜਾਂ ਦੁਨੀਆਦਾਰੀ ਰੱਖ ਲਵੇ ਤੇ ਜਾਂ ਆਪਣੇ ਸਿਧਾਂਤ ਨੂੰ ਕਾਇਮ ਰੱਖ ਲਵੇ। ਤੁਸੀਂ ਸਿਆਣੇ ਬੈਠੇ ਹੋ, ਸਾਰੀ ਉਮਰ ਕਈ ਲੋਕੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪਰ ਜਦੋਂ ਉਹਨਾਂ ਦੇ ਸਾਹਮਣੇ ਪੇਪਰ ਪੈਂਦਾ, ਜਦੋਂ ਉਹਨਾਂ ਦੇ ਸਾਹਮਣੇ ਪ੍ਰੀਖਿਆ ਦੀ ਘੜੀ ਆਉਂਦੀ ਆ, ਬੜੇ ਬੜੇ ਲੋਕ ਫੇਲ ਹੋ ਜਾਂਦੇ ਆ। ਹੁਣ ਗੱਲਾਂ ਕਰਨੀਆਂ ਤੇ ਬੜੀਆਂ ਸੌਖੀਆਂ, ਮੈਂ ਆਹ ਕਰ ਦਾਂਗਾ, ਮੈਂ ਉਹ ਕਰ ਸਕਦਾ, ਹੁਣ ਅਸੀਂ ਕਰੀ ਜਾਈਏ ਤੇ ਜਿੱਦਣ ਉਸ ਗੱਲ ਤੇ ਆਪ ਖਰੇ ਉਤਰਨ ਦਾ ਟਾਈਮ ਆਇਆ, ਪਤਾ ਤੇ ਉਦੋਂ ਲੱਗਣਾ ਵਾ। ਹੁਣ ਕਿਸੇ ਬੰਦੇ ਨੇ ਸਾਰੀ ਉਮਰ ਅਫਸਰੀ ਕੀਤੀ ਹੋਵੇ, ਕੋਈ ਬੰਦਾ ਸਰਕਾਰ ਦਾ ਮੁਲਾਜ਼ਮ ਰਿਹਾ ਹੋਵੇ, ਉਹ ਲੋਕਾਂ ਨੂੰ ਹੁੱਬ ਕੇ ਕਹਿੰਦਾ ਜੀ ਮੈਂ ਤੇ ਰੁਪਈਆ ਨਹੀਂ ਖਾਦਾ ਕਦੇ। ਕੋਈ ਬੰਦਾ ਵੱਡਾ ਲੀਡਰ ਰਿਹਾ ਹੋਵੇ, ਉਹ ਕਹਿੰਦਾ ਜੀ ਮੈਂ ਤੇ ਸਾਰੀ ਉਮਰ ਪੰਚਾਇਤ ਦਾ ਇੱਕ ਰੁਪਈਆ ਨਹੀਂ ਖਾਦਾ। ਵੱਖਰੀ ਗੱਲ ਹੈ, ਤੇਰਾ ਦਾ ਨਹੀਂ ਕਦੀ ਲੱਗਾ, ਛੱਡਣਾ ਤੂੰ ਕੱਖ ਨਹੀਂ ਸੀ। ਸਵਾਦ ਤਾਂ ਦੇ ਆ, ਜਿੱਦਣ ਬੰਦੇ ਦਾ ਦਾ ਵੀ ਲੱਗਦਾ ਹੋਵੇ ਤੇ ਬੰਦਾ ਉਦਣ ਵੀ ਲੱਤ ਮਾਰ ਕੇ ਆਖੇ ਨਹੀਂ ਭਾਈ ਮੈਂ ਨਹੀਂ ਖਾਂਦਾ। ਜਿਹੜਾ ਮੇਰੇ ਵਰਗੇ ਦਾ ਸਾਰੀ ਉਮਰ ਦਾ ਹੀ ਨਹੀਂ ਲੱਗਾ, ਉਹ ਵੀ ਬੰਦਾ ਮੁੱਛਾਂ ਨੂੰ ਤਾ ਦਿੰਦਾ। ਅਸਲ 'ਚ ਮਿੱਤਰਾ ਤੇਰਾ ਦਾ ਹੀ ਨਹੀਂ ਲੱਗਾ ਸਾਰੀ ਉਮਰ, ਜੇ ਕਿਤੇ ਦਾ ਲੱਗਦਾ ਤੇ ਤੂੰ ਗੁਰੂ ਨੂੰ ਵੀ ਵੇਚ ਕੇ ਖਾ ਜਾਣਾ ਸੀ। ਇਹ ਬੜੀ ਔਖੀ ਘਾਟੀ ਆ। ਲੋਕੀ ਦਾ ਲੱਭਦੇ ਆ, ਦਾ ਜਿਨ੍ਹਾਂ ਦਾ ਦਾ ਲੱਗਦਾ ਏ ਉਹ ਗੁਰੂ ਦੀ ਗੋਲਕ ਦੇ ਕੋਲ ਬੈਠਿਆਂ ਵੀ ਹੱਥ ਸਾਫ਼ ਕਰ ਜਾਂਦੇ ਆ, ਤੇ ਜਿਹੜੇ ਆਪਣੀ ਅਣਖ ਤੇ ਗੈਰਤ ਨੂੰ ਉੱਚਿਆਂ ਰੱਖਦੇ ਆ, ਉਹਨਾਂ ਦੇ ਕੋਲ ਨੋਟਾਂ ਦੇ ਢੇਰ ਵੀ ਪਏ ਰਹਿਣ, ਉਹ ਆਪਣੇ ਗੁਰੂ ਨੂੰ ਯਾਦ ਕਰਕੇ ਕਹਿੰਦੇ ਸੱਚੇ ਪਾਤਸ਼ਾਹ ਮੇਰੀ ਅਮਾਨਤ ਨਹੀਂ ਆ, ਜਿਹਦੀ ਹੈਗੀ ਆ ਉਹ ਆ ਕੇ ਲੈ ਜਾਵੇ। ਇਹ ਬਹੁਤ ਭਗਤੀ ਵਾਲੀ ਕਹਾਣੀ ਆ। ਬੰਦੇ ਡੀਂਗਾਂ ਤੇ ਵੱਡੀਆਂ ਮਾਰ ਜਾਂਦੇ ਆ, ਪਰ ਜਦੋਂ ਮੌਕਾ ਆਉਂਦਾ ਵਾ, ਮੌਕੇ ਤੇ ਕਿਹੜਾ ਬੰਦਾ ਖਲੋ ਸਕਦਾ? ਇਹ ਦੁਨੀਆ ਤੇ ਕਹਾਣੀ ਬੜੇ ਵਿਰਲੇ ਵਿਰਲੇ ਬੰਦਿਆਂ ਦੇ ਹੱਥ ਆਈ ਹੈ। ਮੈਂ ਇੱਕ ਉਦਾਹਰਨ ਦੇ ਕੇ ਜਾਵਾਂ, ਅੱਜ ਦੀ ਡੇਟ ਅੰਦਰ ਇੱਕ ਪਹਿਲਵਾਨ ਦਾ ਨਾਂ ਤੁਸੀਂ ਸੁਣਿਆ, ਇਧਰ ਪੱਟੀ ਏਰੀਏ ਦਾ, ਉਹਨੂੰ ਜੱਸਾ ਪੱਟੀ ਕਹਿੰਦੇ ਆ, ਮਸ਼ਹੂਰ ਆ, ਦੁਨੀਆ ਉਹਦੀ ਫੈਨ ਆ। ਉਹ ਬੰਦਾ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਵੱਡੇ ਪੱਧਰ ਦੀ ਕਬੱਡੀ ਖੇਡਦਾ। ਮੈਂ ਗੱਲ ਸਿਧਾਂਤ ਦੀ ਕਰਨ ਲੱਗਾ ਹਾਂ। ਕਈ ਲੋਕੀ ਦੌਲਤ ਸ਼ੌਹਰਤ ਵੇਖ ਕੇ ਆਪਣਾ ਸਿਧਾਂਤ ਛੱਡ ਕੇ ਬਹਿ ਜਾਂਦੇ ਵੀ ਕੋਈ ਨਹੀਂ, ਸਾਨੂੰ ਕਿਹੜਾ ਕੋਈ ਪੁੱਛਣ ਦਿਆ, ਬਾਕੀ ਵੀ ਤੇ ਕਰੀ ਜਾਂਦੇ ਆ। ਬਹੁਤੀ ਲੋਕ ਬਹੁਤੇ ਲੋਕੀ ਪੁੱਠੇ ਕੰਮ ਤਦ ਕਰੀ ਜਾਂਦੇ ਆ, ਫਲਾਣਾ ਵੀ ਤੇ ਕਰਦਾ, ਉਹਨੂੰ ਕਿਹੜਾ ਕੁਝ ਹੋਣ ਲੱਗਾ, ਵੀ ਤੂੰ ਸਾਰੀ ਉਮਰ ਝੂਠ ਹੀ ਬੋਲ ਛੱਡਿਆ ਲੋਕਾਂ ਨੂੰ ਵੀ ਮੇਰੇ ਵਰਗਾ ਕੋਈ ਨਹੀਂ ਹੈਗਾ। ਮੈਂ ਗੱਲ ਕਰ ਰਿਹਾ ਸਾਂ ਉਸ ਪਹਿਲਵਾਨ ਦੀ।
ਉਹ ਜੂੜਾ ਕਰਕੇ ਤੇ ਸਿਰ ਤੇ ਪਟਕਾ ਬੰਨ੍ਹ ਕੇ ਫਿਰ ਆਪਣੀ ਕੁਸ਼ਤੀ ਲੜਦਾ। ਪਿੱਛੇ ਜਿਹੇ ਉਹਨੂੰ ਕਿਤੇ ਵਿਦੇਸ਼ ਅੰਦਰ ਜਾਣ ਦਾ ਮੌਕਾ ਮਿਲਿਆ, ਬਾਹਰਲੇ ਦੇਸ਼ ਅੰਦਰ ਉਹਨੇ ਕੁਸ਼ਤੀ ਖੇਡਣ ਜਾਣਾ। ਹੁਣ ਬਾਹਰਲੇ ਦੇਸ਼ ਅੰਦਰ ਬੰਦੇ ਨੂੰ ਜਾਣ ਦਾ ਮੌਕਾ ਵੀ ਤੇ ਟਾਵੇਂ ਟਾਵਿਆਂ ਨੂੰ ਮਿਲਦਾ ਹੈ ਨਾ। ਹੁਣ ਉਹ ਬੰਦਾ ਕੁਸ਼ਤੀ ਖੇਡਣ ਵਾਸਤੇ ਗਿਆ, ਕੁਸ਼ਤੀ ਸ਼ੁਰੂ ਹੋਣ ਵਾਲੀ ਏ, ਉਹਨੂੰ ਰੈਫਰੀ ਕਹਿੰਦਾ ਵੀ ਤੂੰ ਜੂੜਾ ਕਰਕੇ ਕੁਸ਼ਤੀ ਨਹੀਂ ਖੇਡ ਸਕਦਾ, ਜੂੜਾ ਕਰਕੇ ਕੁਸ਼ਤੀ ਨਹੀਂ ਖੇਡੀ ਜਾ ਸਕਦੀ, ਨਿਯਮ ਦੇ ਮੁਤਾਬਕ ਤੈਨੂੰ ਗੁੱਤ ਕਰਨੀ ਪਊਗੀ ਪਿਛਾਂਹ। ਹਾਂ ਵਾ ਤੂੰ ਵਾਲਾਂ ਦੀ ਗੁੱਤ ਕਰ ਲਵੇਂ ਤੇ ਫਿਰ ਤੂੰ ਕੁਸ਼ਤੀ ਖੇਡ ਸਕਦਾ। ਆ ਗਈ ਨਾ ਬੰਦੇ ਦੀ ਪਰਖ ਦੀ ਘੜੀ ਵੀ ਇੱਥੇ ਤੂੰ ਜੂੜਾ ਕਰਕੇ ਖੇਡਿਆ ਹੋਵੇਂ। ਹੁਣ ਦੂਜੇ ਬੰਨੇ ਦੌਲਤ ਆ, ਸ਼ੌਹਰਤ ਆ, ਪੈਸਾ ਵਾ, ਸਾਰਾ ਕੁਝ ਆ, ਦੁਨੀਆ ਨੇ ਤੈਨੂੰ ਆਸ਼ਾਸ਼ ਕਰਨਾ, ਪਰ ਫਰਕ ਇੱਥੇ ਪੈਣਾ ਵੀ ਜੂੜਾ ਖੋਲ ਕੇ ਗੁੱਤ ਕਰਨੀ ਆ। ਉਹ ਬੰਦਾ ਕਹਿੰਦਾ ਮੈਨੂੰ ਖੇਡਣਾ ਨਾ ਮਨਜ਼ੂਰ ਆ, ਮੈਂ ਨਹੀਂ ਖੇਡਦਾ ਤੁਹਾਡੇ ਮੁਲਕ ਦੇ ਅੰਦਰ, ਮੈਨੂੰ ਆਪਣੇ ਮੁਲਕ 'ਚ ਖੇਡਣਾ ਪ੍ਰਵਾਨ ਆ, ਪਰ ਮੈਂ ਗੁੱਤ ਕਰਕੇ ਨਹੀਂ, ਜਦੋਂ ਵੀ ਖੇਡੂੰਗਾ ਜੂੜਾ ਕਰਕੇ ਖੇਡੂੰਗਾ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਅੱਜ ਦੇ ਮਾਹੌਲ ਦੀ ਸੁਣਾਈ ਆ ਕਿ ਬੰਦੇ ਐਦਾਂ ਐਦਾਂ ਦੀਆਂ ਜ਼ਬਾਨਾਂ ਵਾਲੇ ਅੱਜ ਦੀ ਡੇਟ ਵਿੱਚ ਵੀ ਹੈਗੇ ਆ, ਜੱਸੇ ਪੱਟੀ ਵਰਗੇ ਹੋਣ ਜਾਂ ਹੋਰ ਸਮਾਜ ਅੰਦਰ ਵਿਚਰੋ, ਤੁਹਾਨੂੰ ਐਦਾਂ ਦੇ ਨਰ ਬੰਦੇ ਲੱਭ ਜਾਂਦੇ ਆ। ਹੁਣ ਨੱਥੇ ਖਹਿਰੇ ਦੇ ਵਾਸਤੇ ਇੱਕ ਮੁਸੀਬਤ ਦੀ ਘੜੀ ਆ, ਜਾਂ ਤੇ ਨੰਬਰਦਾਰੀ ਬਚਾਵੇ ਜਾਂ ਯਾਰੀ ਬਚਾਵੇ। ਜੇ ਯਾਰੀ ਬਚਾਈ ਨੰਬਰਦਾਰੀ ਵੀ ਜਾਣੀ ਆ ਤੇ ਜਾਨ ਤੋਂ ਹੱਥ ਵੀ ਧੋਣੇ ਪੈਣੇ ਆ, ਪਰ ਜੇ ਨੰਬਰਦਾਰੀ ਦੇ ਮਗਰ ਗਿਆ ਤੇ ਦੁਨੀਆ ਨੇ ਸਾਰੀ ਉਮਰ ਤੋਏ ਤੋਏ ਕਰਨੀ ਆ, ਦੁਨੀਆ ਨੇ ਸਾਰੀ ਉਮਰ ਲਾਹਨਤਾਂ ਪਾਉਣੀਆਂ। ਇੰਨੇ ਚਿਰ ਨੂੰ ਚੱਲਦਾ ਚੱਲਦਾ ਨੱਥਾ ਖਹਿਰਾ ਮਹਿਤਾਬ ਸਿੰਘ ਦੇ ਘਰ ਆ ਗਿਆ। ਉਹਦੇ ਸੱਤ ਕੁ ਸਾਲ ਦੇ ਬੱਚੇ ਨੂੰ ਚੁੱਕ ਕੇ ਮੱਥਾ ਚੁੰਮਦਾ, ਇੱਕ ਫੈਸਲਾ ਕਰਨ ਲੱਗਾ ਵਾ, ਬੱਚਾ ਫੜਾਉਣਾ ਕਿ ਬੱਚਾ ਬਚਾਉਣਾ, ਜੋ ਫੈਸਲਾ ਕਰੇਗਾ ਢਾਡੀ ਸਿੰਘ।
ਸਿਰ ਵੇਚ ਕੇ ਪੂਰਾ ਸਵਾਲ ਕਰੀਏ, ਖਾਲੀ ਕਿਸੇ ਸਵਾਲੀ ਨੂੰ ਮੋੜੀਏ ਨਾ, ਪੱਥਰ ਆਪ ਜਹਾਨ ਦੇ ਝੱਲ ਲਈਏ, ਸ਼ੀਸ਼ਾ ਦਿਲ ਪਰ ਕਿਸੇ ਦਾ ਤੋੜੀਏ ਨਾ, ਐਵੇਂ ਡੁੱਬ ਕੇ ਮਨ ਦੀ ਮੌਜ ਅੰਦਰ ਬੇੜੀ ਕਿਸੇ ਅਣਤਾਰੂ ਦੀ ਰੋੜੀਏ ਨਾ, ਹੱਥੀਂ ਆਪਣੀ ਸਭ ਕੁਝ ਵਾਰ ਦਈਏ, ਜਿਹਦੀ ਬਾਂਹ ਫੜੀਏ ਫੇਰ ਛੋੜੀਏ ਨਾ, ਜਿਹਦੀ ਬਾਂਹ ਫੜੀਏ ਮੁੜ ਕੇ ਛੋੜੀਏ ਨਾ।
ਓ
ਬਾਲਕ ਰਾਏ ਸਿੰਘ ਨੂੰ ਤੇ ਨੱਥੇ ਲਿਆ ਉਠਾ, ਉਹ ਫਿਰ ਮੂੰਹ ਉਹਦੇ ਵੱਲ ਵੇਖਦਾ। ਮੂੰਹ ਉਹਦੇ ਵੱਲ ਵੇਖਦਾ ਤੇ ਮੁੜ ਮੁੜ ਨੀਚਾ ਲਾ, ਉਹਦਾ ਰੂਪ ਨਾ ਜਾਵੇ ਝੱਲਿਆ। ਉਹਦਾ ਰੂਪ ਨਾ ਜਾਵੇ ਝੱਲਿਆ ਤੇ ਨਿਗਾਹ ਗਈ ਲਲਚਾ, ਉਹਦੀ ਜੋਤ ਮੱਥੇ ਦੀ ਵੇਖ ਕੇ। ਜੋਤ ਮੱਥੇ ਦੀ ਵੇਖ ਕੇ ਤੇ ਚੰਨ ਜਾਵੇ ਸ਼ਰਮਾ, ਉਹ ਫੇਰ ਨੱਥਾ ਹੰਝੂ ਕੇਰਦਾ। ਹੋ ਨੱਥਾ ਹੰਝੂ ਕੇਰਦਾ, ਹੋ ਗੁਰਾਂ ਦੀ ਏ ਸੰਗਤ, ਨੱਥਾ ਹੰਝੂ ਕੇਰਦਾ ਤੇ ਘੁੱਟ ਛਾਤੀ ਨਾਲ ਲਾ, ਉਹ ਫੇਰ ਕਹਿੰਦਾ ਦੇਵਾਂ ਬਾਲ ਜੇ। ਕਹਿੰਦਾ ਦੇਵਾਂ ਬਾਲ ਜੇ ਮੈਂ ਦੁਸ਼ਮਣ ਹੱਥ ਫੜਾ, ਮੇਰੇ ਸਿਰੋਂ ਨਾ ਉਤਰੇ ਹੱਤਿਆ।
ਸਿਰੋਂ ਨਾ ਉਤਰੇ ਹੱਤਿਆ ਤੇ ਅਠਸਠ ਤੀਰਥ ਨਾ, ਕਹਿੰਦਾ ਬਾਂਹ ਫੜੀ ਦੀ ਲਾਜ ਸਿਰ ਨੰਦਿਆਂ ਨਿਭਾ, ਕਹਿੰਦਾ ਸੀਤਲ ਹੋਵਾ ਸੁਰਖਰੂ। ਸੀਤਲ ਹੋਵਾ ਸੁਰਖਰੂ ਤੇ ਗੁਰੂ ਨਾਨਕ ਦਰਜਾ, ਕਹਿੰਦਾ ਸੀਤਲ ਹੋਵਾ ਸੁਰਖਰੂ। ਹੋ ਹੋ।